ਤਾਂ ਚਲੋ ਅੱਜ ਚੱਲਦੇ ਹਾਂ ਮੇਲੇ ਦੇ ਵਿੱਚ। ਨਮਸਤੇ, ਸਤਿ ਸ਼੍ਰੀ ਅਕਾਲ ਮੇਰੇ ਦੋਸਤੋ, ਤਾਂ ਕਿਵੇਂ ਤੁਸੀਂ ਸਾਰੇ? ਤਾਂ ਅੱਜ ਮੈਂ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ ਮੇਲੇ ਦਾ ਵਲੌਗ। ਜੇ ਮੈਂ ਤੁਹਾਨੂੰ ਆਪਣੇ ਪਹਿਲੇ ਵਾਲੇ ਮੇਲੇ ਦੇ ਵਲੌਗ 'ਚ ਦਿਖਾ ਦਿਖਾਇਆ ਨਹੀਂ, ਦੱਸਿਆ ਸੀਗਾ ਕਿ ਇੱਥੇ ਕੀ ਹੈ, ਇੱਕ ਵੱਡਾ ਮੇਲਾ ਲੱਗਦਾ ਅਤੇ ਇੱਕ ਛੋਟਾ ਮੇਲਾ ਲੱਗਦਾ, ਜਿਹੜਾ ਸਾਡੇ ਇੱਥੇ ਛਪਾਰ ਦਾ ਮੇਲਾ ਹੁੰਦਾ ਵਾ। ਅਤੇ ਇਹ ਹੁਣ ਹੈਗਾ ਛੋਟਾ ਮੇਲਾ ਸ਼ੁਰੂ ਹੋ ਗਿਆ ਵਾ, ਜ਼ਿਆਦਾ ਦਿਨ ਨਹੀਂ ਹੁੰਦੇ, ਬਟ ਹਾਂ ਇਹ ਦੋ ਤਿੰਨ ਦਿਨ ਹੀ ਚੱਲਦਾ ਵਾ। ਐਂਡ ਫਿਰ ਅੱਜ ਨਾ ਕਿ ਸਾਡਾ ਪ੍ਰੋਗਰਾਮ ਬਣਿਆ ਕਿ ਪਤਾ ਨਹੀਂ ਕਿਆ ਕਿਵੇਂ ਮੰਮਾ ਨੇ ਇੰਨਾ ਕੀ ਸੋਚ ਲਿਆ ਕਿ ਚਲੋ ਚੱਲਦੇ ਹਾਂ ਅੱਜ। ਐਕਚੁਅਲੀ ਨਾ ਅਸੀਂ ਟਿਊਸ਼ਨ 'ਤੇ ਸੀਗੇ ਅਤੇ ਉੱਧਰੋਂ ਫਿਰ ਮੰਮਾ ਦਾ ਫੋਨ ਆਇਆ ਕਿ ਕਿੰਨਾ ਟਾਈਮ ਲੱਗੂਗਾ ਅਤੇ ਆਪਾਂ ਮੇਲੇ 'ਚ ਚੱਲਦੇ ਹਾਂ। ਅਤੇ ਉੱਧਰੋਂ ਫਿਰ ਮੰਮਾ ਨੇ ਜਸਲੀਨ ਨੂੰ ਵੀ, ਮੇਰੀ ਫਰੈਂਡ ਨੂੰ ਵੀ ਰੈਡੀ ਕਰ ਲਿਆ ਕਿ ਚੱਲ ਆਪਾਂ ਚੱਲਦੇ ਹਾਂ। ਇਹ ਵੀਡੀਓ ਅੱਜ ਪਈ ਹੋਈ ਸੀਗੀ ਲਾਈਕ ਮੇਰੇ ਫੋਨ 'ਚ। ਅਸੀਂ ਅੱਜ ਤਾਂ ਨਹੀਂ ਗਏ, ਬਟ ਨਾ ਕਿ ਕੁਝ ਦਿਨ ਪਹਿਲਾਂ ਹੀ ਗਏ ਸੀਗੇ। ਐਂਡ ਮੈਂ ਸੋਚਿਆ ਚਲੋ ਤੁਹਾਡੇ ਨਾਲ ਸ਼ੇਅਰ ਕਰ ਦਿੰਦੇ ਹਾਂ, ਤਾਂ ਮੈਂ ਅੱਜ ਅਪਲੋਡ ਕਰ ਰਹੀ ਹਾਂ। ਐਂਡ ਹੈ ਨਾ ਕਿ ਅਸੀਂ ਆ ਗਏ ਸੀਗੇ ਅਤੇ ਮੇਲਾ ਜ਼ਿਆਦਾ ਵੱਡਾ ਨਹੀਂ ਹੁੰਦਾ, ਛੋਟਾ ਹੀ ਹੁੰਦਾ ਵਾ। ਛੋਟਾ ਮੇਲਾ ਤਾਂ ਛੋਟਾ ਹੀ ਹੋਊਗਾ। ਲਾਈਕ ਨਾ ਜਿਵੇਂ ਤੁਹਾਨੂੰ ਵੱਡੇ ਵਾਲੇ ਮੇਲੇ 'ਚ ਦਿਖਾਏ ਸੀਗੇ ਕਿ ਬਹੁਤ ਸਾਰੇ ਝੂਲੇ ਹੁੰਦੇ ਨੇ, ਹੈ ਨਾ, ਅਤੇ ਜਿਹੜਾ ਵੱਡੇ ਵਾਲਾ ਮੇਲਾ ਹੁੰਦਾ ਨਾ, ਉਹ ਜ਼ਿਆਦਾ ਦੂਰ ਲਾਈਕ ਜ਼ਿਆਦਾ ਲੰਬਾ ਲੱਗਦਾ ਵਾ, ਜ਼ਿਆਦਾ ਦੁਕਾਨਾਂ ਹੁੰਦੀਆਂ ਨੇ। ਬਟ ਛੋਟੇ ਵਾਲੇ ਮੇਲੇ ਦੇ ਵਿੱਚ ਜ਼ਿਆਦਾ ਦੁਕਾਨਾਂ ਵਗੈਰਾ ਨਹੀਂ ਹੁੰਦੀਆਂ, ਜਾਂ ਫਿਰ ਝੂਲੇ ਵੀ ਇਕੱਲੇ ਛੋਟੇ ਬੱਚਿਆਂ ਵਾਲੇ ਹੁੰਦੇ ਨੇ, ਵੱਡੇ ਨਹੀਂ ਹੁੰਦੇ। ਤਾਂ ਉਸਦਾ ਫਿਰ ਅਸੀਂ ਵੈਸੇ ਸ਼ੋਪਿੰਗ ਕਰਨ ਆਏ ਸੀਗੇ, ਕਿਉਂਕਿ ਸ਼ੋਪਿੰਗ ਕਰਨਾ ਸਭ ਤੋਂ ਜ਼ਿਆਦਾ ਵਧੀਆ ਲੱਗਦਾ। ਅਤੇ ਇੱਥੇ ਸਭ ਤੋਂ ਪਹਿਲਾਂ ਕਿਸ਼ੂ ਨੇ ਅੰਦਰ ਵੜਦੇ ਸਾਰ ਹੀ ਇੰਨਾ ਕਿ ਇੱਕ ਰੈਬਿਟ ਚੁੱਕ ਲਿਆ, ਕਹਿੰਦਾ ਕਿ ਮੈਂ ਤਾਂ ਇਹੀ ਲੈਣੇ ਆ। ਲੇਕਿਨ ਮੰਮਾ ਨੇ ਮਨਾ ਕਰਤਾ ਕਿਉਂਕਿ ਨਾ ਪਹਿਲਾਂ ਹੀ ਸਾਡੇ ਕੋਲ ਮੈਂ ਸੱਚੀ ਤਾਂ ਬਹੁਤ ਜ਼ਿਆਦਾ ਨੇ, ਜੋ ਕਿ ਹੁਣ ਮੰਮਾ ਬੱਚਿਆਂ ਨੂੰ ਦਿੰਦੇ ਨੇ, ਕਿਉਂਕਿ ਅਸੀਂ ਖੇਡਦੇ ਵੀ ਨਹੀਂ ਹੈਗੇ, ਲੇਕਿਨ ਉਹੀ ਲਿੱਤੇ ਹੋਏ ਨੇ। ਅਤੇ ਮੈਨੂੰ ਨਾ ਸਭ ਤੋਂ ਜ਼ਿਆਦਾ ਵਧੀਆ ਨੇ ਛੋਟੀ ਛੋਟੀ ਚੀਜ਼ਾਂ ਜਿਹੀਆਂ, ਜਿਵੇਂ ਇੱਥੇ ਕੈਮਰਾ ਦਿਖਾਇਆ ਸੀ, ਕਹਿੰਦਾ ਦੀਦੀ ਤੂੰ ਵੀਡੀਓ ਬਣਾ, ਮੈਂ ਤੇਰੀ ਫੋਟੋ ਖਿੱਚਦਾ ਵਾਂ। ਐਂਡ ਆਹ ਦੇਖੋ, ਇੱਕ ਪ੍ਰੋਪਰ ਨਾ ਸੋਫਟ ਟੋਇਜ਼ ਦਾ ਮੈਂ ਨਾ ਕਿ ਸੈਕਸ਼ਨ 'ਚ ਰੱਖਿਆ ਸੀਗਾ, ਬੜੇ ਸੋਹਣੇ ਸੋਹਣੇ ਸੋਫਟ ਟੋਇਜ਼ ਸੀਗੇ ਇੱਥੇ ਵੀ, ਮੈਂ ਤੁਹਾਨੂੰ ਅੱਗੇ ਦਿਖਾਉਂਦੀ ਹਾਂ। ਅਤੇ ਇੱਥੇ ਅਸੀਂ ਐਵੇਂ ਨਾ ਸਮਾਨ ਸਮੂਨ ਜਿਹਾ ਲੈਂਦੇ ਆ, ਅਤੇ ਇੱਥੇ ਮੈਂ ਵੀ ਬਹੁਤ ਸਾਰੀਆਂ ਚੀਜ਼ਾਂ ਲਿੱਤੀਆਂ, ਅਤੇ ਜੋ ਮੈਂ ਤੁਹਾਨੂੰ ਅੱਗੇ ਦਿਖਾਊਂਗੀ ਕਿ ਮੈਂ ਕੀ ਕੁਛ ਲੈ ਕੇ ਆਈ ਹਾਂ ਆਪਣੇ ਮੇਲੇ ਦੇ ਉਹਦੇ ਵਿੱਚ, ਠੀਕ ਹੈ, ਅੱਗੇ ਦਿਖਾਉਂਦੀ ਹਾਂ। ਐਂਡ ਆਹ ਦੇਖੋ, ਬੜੇ ਹੀ ਕਿਊਟ ਕਿਊਟ ਜਿਹੇ ਹੈਗੇ ਆ। ਇਹਨਾਂ 'ਚ ਲਾਈਕ ਨਾ ਕੁਛ ਦੀ ਕੁਆਲਿਟੀ ਲਾਈਕ ਇੰਨੀ ਵਧੀਆ ਨਹੀਂ ਹੁੰਦੀ, ਲਾਈਕ ਡੋਗ ਦੀ ਹੈ ਨਾ ਕਿ ਐਵੇਂ ਧਾਗੇ ਵਗੈਰਾ ਨਿਕਲਦੇ ਨੇ, ਬਟ ਕਿਸੇ ਕਿਸੇ ਦੀ ਬਹੁਤ ਜ਼ਿਆਦਾ ਨਾ ਕਿ ਚੰਗੀ ਵਧੀਆ ਕੁਆਲਿਟੀ ਹੁੰਦੀ ਆ। ਲਾਈਕ ਇੱਥੇ ਆਹ ਆਪਣੇ ਕੋਲ ਕੀ ਹੈ, ਇਹ ਟੋਰਟੋਇਜ਼ ਹੋ ਗਏ ਹੈ ਨਾ, ਜਾਂ ਫਿਰ ਪੈਰਟ ਵਗੈਰਾ ਹੋ ਗਏ, ਇਹਨਾਂ ਦੀ ਕੁਆਲਿਟੀ ਬੜੀ ਵਧੀਆ ਹੁੰਦੀ ਹੈ, ਤਾਂ ਇਹ ਦਿੰਦੇ ਵੀ ਮਹਿੰਗੇ ਨੇ। ਇਹ ਚੀਜ਼ਾਂ ਮਹਿੰਗੀਆਂ ਹੁੰਦੀਆਂ, ਲੇਕਿਨ ਅਸੀਂ ਲੈਂਦੇ ਨਹੀਂ ਕਿਉਂਕਿ ਹੁਣ ਵੱਡੇ ਹੋ ਗਏ ਹਾਂ ਅਤੇ ਖੇਡਣ ਦਾ ਮਨ ਤਾਂ ਨਹੀਂ ਕਰਦਾ, ਲੇਕਿਨ ਉਵੇਂ ਕਿਊਟ ਲੱਗਦੇ ਤਾਂ ਅਸੀਂ ਜ਼ਰੂਰ ਦੇਖਦੇ ਹਾਂ। ਜਿੰਨੀ ਵਾਰ ਵੀ ਅਸੀਂ ਆਉਂਦੇ ਹਾਂ, ਅਸੀਂ ਹਰ ਵਾਰ ਦੇਖ ਕੇ ਜਾਣਾ ਹੁੰਦਾ, ਜਦੋਂ ਤੱਕ ਅਸੀਂ ਨਿਕਲਦੇ ਨਹੀਂ ਗੇ ਨਾ ਇੱਥੇ ਦੀ, ਅਸੀਂ ਨਾ ਕਿ ਦੇਖੀ ਜਾਣਾ ਕਿ ਹਾਂ ਵੀ ਆ ਵੀ ਆ। ਅਤੇ ਇੱਥੇ ਕੀ ਹੈ, ਐਵੇਂ ਲਾਈਨ ਵਾਈਜ਼ ਨਾ ਸ਼ੋਪਸ ਲੱਗੀਆਂ ਹੁੰਦੀਆਂ ਨੇ, ਇੱਕ ਛੱਡੋ ਤਾਂ ਦੂਜੀ 'ਤੇ ਖੜ੍ਹ ਜਾਂਦੇ ਹਾਂ, ਹੈ ਨਾ ਐਵੇਂ। ਅਤੇ ਇੱਥੇ ਨਾ ਕਿ ਪੰਡੋਰਾ ਕਹਿੰਦਾ I think so, ਇਹਨੇ ਮੇਰੀ ਫਰੈਂਡ ਵੀ ਲੈ ਕੇ ਆਈ ਸੀਗੀ, ਜਸਲੀਨ ਹੀ ਲੈ ਕੇ ਆਈ ਸੀਗੀ, ਅਤੇ ਮੈਨੂੰ ਬੜਾ ਸੋਹਣਾ ਲੱਗਿਆ। ਐਂਡ ਅਸੀਂ ਆਪ ਫਿਰ ਅਸੀਂ ਦੇਖਦੇ ਪਏ ਸੀਗੇ, ਅਤੇ ਉਸ ਤੋਂ ਬਾਅਦ ਨਾ ਜਸਲੀਨ ਕਹਿੰਦੀ ਕਿ ਨਾ ਕਿ ਜੈਸਮੀਨ ਆਹ ਲੈ ਫੜ, ਤੈਨੂੰ ਮੈਂ ਗਿਫਟ ਕਰਦੀ ਹਾਂ ਚਾਕੂ, ਕਵਰ ਵਾਲਾ ਚਾਕੂ। ਮੈਂ ਨਾ ਕਿ ਪਹਿਲੀ ਵਾਰ ਦੇਖਿਆ ਮੈਂ ਕਵਰ ਵਾਲਾ ਚਾਕੂ। ਅਤੇ ਇੱਥੇ ਭਾਂਡੇ ਵਾਲੀ ਦੁਕਾਨ 'ਤੇ ਮੰਮਾ ਖੜ੍ਹੇ ਹੋਏ ਨੇ, ਮੰਮਾ ਅਤੇ ਬੂਆ ਖੜ੍ਹੇ ਹੋਏ ਆ ਕਿ ਸਮਾਨ ਵਗੈਰਾ ਲੈ ਲੈਂਦੇ ਹਾਂ। ਅਤੇ ਮੈਨੂੰ ਭਾਂਡਿਆਂ ਵਾਲੀ ਦੁਕਾਨ 'ਤੇ ਜ਼ਿਆਦਾ ਇੰਟਰਸਟ ਜਿਹਾ ਨਹੀਂ ਆਉਂਦਾ, ਕਿਉਂਕਿ ਸਮਾਨ ਮੇਰੇ ਮਤਲਬ ਦਾ ਨਹੀਂ ਹੁੰਦਾ। ਇੱਥੇ ਮੰਮਾ ਹੀ ਨਾ ਕਿ ਬੜਾ ਟਾਈਮ ਲਾਉਂਦੇ ਨੇ ਅਤੇ ਮੈਂ ਅਸੀਂ ਬਹੁਤ ਜ਼ਿਆਦਾ ਫਿਰ ਬੋਰ ਹੋ ਜਾਂਦੀ ਹਾਂ, ਸੱਚੀ ਦੱਸਾਂ ਮੈਂ। ਅਤੇ ਉਹਦਾ ਫਟਾਫਟ ਮੰਮਾ ਨੇ ਨਾ ਕਿ ਸਮਾਨ ਵਗੈਰਾ ਜਿਹਾ ਲਿੱਤਾ ਅਤੇ ਇੱਥੇ ਇਤਰ ਦੀ ਵੀ ਨਾ ਛੋਟੀ ਲਾਈਕ ਐਵੇਂ ਸ਼ੋਪ ਟਾਈਪ ਇਹਨਾਂ ਨੇ ਬਣਾਇਆ ਸੀਗਾ। ਸਾਰਾ ਕੁਛ ਨਾ ਤੁਹਾਨੂੰ ਇੱਥੇ ਮਿਲ ਜੂਗਾ, ਜਿਵੇਂ ਜੁੱਤੀਆਂ ਲੈਣੀਆਂ ਨੇ ਤੁਸੀਂ, ਨਾ ਕਿ ਮੈਟ ਲੈਣੇ ਨੇ, ਚੂੜੀਆਂ, ਸਾਰਾ ਕੁਛ ਇੱਥੇ ਨਾ ਕਿ ਵਰਾਇਟੀ ਨਾ ਕਿ ਹੁੰਦੀ ਹੈ ਇੱਥੇ। ਅਤੇ ਉੱਥੇ ਨਾ ਮੈਂ ਕਿਸ਼ੂ ਨੂੰ ਕਹਿ ਸੀ, ਕਿਸ਼ੂ ਉਹਦੇ ਤੇਰਾ ਫਰੈਂਡ ਡੌਗੀ ਬੈਠਾ ਸੀਗਾ, ਅਤੇ ਮੈਂ ਕਿਹਾ ਕਿਸ਼ੂ ਹੈਲੋ ਤਾਂ ਕਰਿਆ। ਕਹਿੰਦਾ ਨਾ ਕੋਈ ਨਾ, ਨਾ ਕਿ ਮੈਂ ਕਰਿਆ ਆਊਂਗਾ, ਉਹ ਸੁੱਤਾ ਪਿਆ ਵਾ। ਫਿਰ ਅਸੀਂ ਨਾ ਕੀ ਮੈਂ ਹਰ ਵਾਰੀ ਕਿਸ਼ੂ ਨੂੰ ਐਵੇਂ ਛੇੜਦੀ ਨੇ ਕਿ ਉਹਦੇ ਕਿਸ਼ੂ ਤੇਰਾ ਫਰੈਂਡ ਹੁੰਦਾ ਉਹ ਡੌਗੀ ਆ। ਅਤੇ ਇੱਥੇ ਨਾ ਦੇਖੋ ਇਹਨੂੰ ਮਿਲ ਗਿਆ ਇੱਕ ਸਪਿਨਰ ਅਤੇ ਨਾ ਕਿ ਚੁੱਕਦੇ ਸਾਰ ਹੀ ਇਹਨਾਂ ਮੈਜਿਕ ਸ਼ੁ ਦਿਖਾਉਣਾ ਸ਼ੁਰੂ ਕਰਤਾ। ਐਂਡ then ਅਸੀਂ ਰੁਕੇ ਇੱਕ ਨਾ ਪਰਸ ਵਾਲੀ ਦੁਕਾਨ 'ਤੇ, ਜਿੱਥੇ ਸਾਨੂੰ ਇੰਨਾ ਟਾਈਮ ਲੱਗਿਆ ਹੈ ਨਾ, ਕੀਸ਼ੂ ਨਾ ਉਹਨਾਂ ਦੇ ਨਾ ਕਿ ਅੰਦਰ ਵੜ ਗਿਆ ਅਤੇ ਕਹਿੰਦਾ ਮੈਂ ਦੀਦੀ ਮੈਂ ਤੁਹਾਨੂੰ ਨਾ ਇਕੱਲੇ ਟੈਨ ਰੁਪੀਸ ਦੇ ਵਿੱਚ ਤੁਸੀਂ ਲੈ ਲਓ ਜਿਹੜਾ ਪਰਸ ਲੈਣਾ ਵਾ। ਅਤੇ ਫਿਰ ਨਾ ਕਿ ਦੁਕਾਨਦਾਰ ਨੇ ਬਾਹਰ ਕੱਢਤਾ, ਕਹਿੰਦਾ ਤੂੰ ਤਾਂ ਸਾਡਾ ਨੁਕਸਾਨ ਕਰਾ ਦੇਂਗਾ। ਇਹ ਦੁਕਾਨਦਾਰ ਬਣ ਗਿਆ ਸੀਗਾ, ਅਸੀਂ ਸੋਚਿਆ ਸੀ ਇਹਨੂੰ ਇੱਥੇ ਹੀ ਛੱਡ ਜਾਂਦੇ ਹਾਂ, ਨਾਲੇ ਵਧੀਆ ਨਾ ਕਿ ਸਾਡੇ ਨਾਲ ਇੱਕ ਉਹ ਨਿਕਲੂਗਾ ਨਾ ਕਿ ਪਤਾ, ਕਿਉਂਕਿ ਇਹ ਬਹੁਤ ਦੁਖੀ ਕਰਦਾ ਵਾ ਸਾਨੂੰ। ਐਂਡ ਇੱਥੇ ਮੈਂ ਵੇਟ ਕਰਦੀ ਹੋਈ ਮੰਮਾ ਦਾ, ਅਤੇ ਨਾ ਜਸਲੀਨ ਕਹਿੰਦੀ ਕੋਈ ਨਾ ਤੂੰ ਵੀ ਇਹਨਾਂ ਕਿੱਥੇ ਦੁਕਾਨਦਾਰ ਬਣ ਜਾ, ਤੂੰ ਪੈਸੇ ਕਮਾ ਕੇ ਲੈ ਕੇ ਆਈ। ਅਤੇ ਇੱਥੇ ਨਾ ਅਸੀਂ ਵੀ ਦੁਕਾਨ 'ਤੇ ਖੜ੍ਹ ਬੈਠ ਗਏ ਸੀ, ਕਿਉਂਕਿ ਲੱਤਾਂ ਬਹੁਤ ਦੁਖਦੀਆਂ ਨੇ, ਤੁਰਨਾ ਬਹੁਤ ਪੈਂਦਾ ਵਾ ਮੇਲੇ ਵਿੱਚ। ਅਤੇ ਮੰਮਾ ਹੀ ਜ਼ਿਆਦਾ ਨਾ ਕਿ ਸ਼ੋਪਿੰਗ ਵਗੈਰਾ ਕਰਦੇ ਆ। ਅਤੇ ਮੈਨੂੰ ਸਭ ਤੋਂ ਜ਼ਿਆਦਾ ਵਧੀਆ ਲੱਗਦੀਆਂ ਨੇ ਵੁਡਨ ਦੀਆਂ ਚੀਜ਼ਾਂ, ਲਾਈਕ ਬੜੀ ਨਾ ਕਿ ਸੋਹਣੀ ਸੋਹਣੀ ਜਿਹੀ ਹੁੰਦੀਆਂ ਨੇ ਵੁਡਨ ਦੀਆਂ ਚੀਜ਼ਾਂ। ਇੱਥੇ ਨਾ ਮੇਲੇ ਦੇ ਵਿੱਚ ਤੁਹਾਨੂੰ ਵੈਰਾਈਟੀ ਆਫ ਚੀਜ਼ਾਂ ਮਿਲ ਜਾਣਗੀਆਂ। ਅਤੇ ਇੱਥੇ ਨਾ ਕਿ ਅਸੀਂ ਉਹ ਦੇਖਦੇ ਪਏ ਸੀ, ਬਟ ਲਿੱਤਾ ਇੰਨਾ ਕੁਛ ਹੈ ਨਹੀਂ ਗਾ। ਉਹ ਮੈਂ ਲਿੱਤਾ ਸਮਾਨ, ਲਾਈਕ ਵੁਡਨ ਦਾ ਨਹੀਂ ਲਿੱਤਾ। ਅਤੇ ਜਿਹੜੀ ਵੀ ਦੁਕਾਨ 'ਤੇ ਅਸੀਂ ਨਾ ਰੁਕਦੇ ਸੀ, ਉੱਥੇ ਨਾ ਸਪਿਨਰ ਲੱਭ ਲੈਣੀ ਸੀ, ਉੱਥੇ ਘੁਮਾਉਣ ਲੱਗ ਜਾਂਦੀ ਸੀਗੀ। ਕਹਿੰਦੀ ਇਹ ਤਾਂ ਸਹੀ ਨਹੀਂ ਹੈਗਾ ਜੈਸਮੀਨ, ਛੱਡ, ਆਪਾਂ ਕੋਈ ਹੋਰ ਲੱਭਦੇ ਹਾਂ। ਅਤੇ ਇੱਥੇ ਦੇਖੋ ਸਾਡੀ ਨਾ ਹੀ ਕਿਊਟੀ ਪਾਈ ਹੈ ਨਾ ਹੇਅਰ ਬੈਂਡ ਲਾ ਕੇ ਖੜ੍ਹੀ ਆ। ਅਤੇ ਇੱਥੇ ਨਾ ਕਿ ਜੋ ਚੀਜ਼ਾਂ ਲਾਈਕ ਨਾ ਅਸੀਂ ਜੋ ਪਰਸ ਦੁਕਾਨ 'ਤੇ ਰੁਕੇ ਸੀਗੇ, ਉੱਥੇ ਲਾਈਕ ਮੈਂ ਵੀ ਲਿੱਤਾ ਇੱਕ ਪਰਸ ਸੋਹਣਾ ਜਿਹਾ। ਅਤੇ ਨਾ ਜੈ ਲਾਈਕ ਜੋ ਚੀਜ਼ ਮੈਂ ਲਿੱਤੀ ਉਵੇਂ ਨਾ ਕਿ ਜਸਲੀਨ ਨੇ ਵੀ ਲਿੱਤੀ। ਅਸੀਂ ਨਾ ਮੰਮਾ ਨੇ ਕਿਹਾ ਕਿ ਚੱਲ ਜੋ ਲੈਣਾ ਤੂੰ ਵੀ ਲੈ ਲਾ, ਕਿ ਐਵੇਂ ਸ਼ਰਮਾਨ ਸ਼ਰਮੂਣ ਦੀ ਕੋਈ ਗੱਲ ਨਹੀਂ ਹੈਗੀ। ਅਤੇ ਨਾ ਫਿਰ ਅਸੀਂ ਦੋਨਾਂ ਨੇ ਵੀ ਲਿੱਤਾ, ਜਸਲੀਨ ਨੂੰ ਵੀ ਥੋੜ੍ਹਾ ਮੋਟਾ ਨਾ ਕਿ ਉਹਨੇ ਸਮਾਨ ਲਿੱਤਾ ਜੋ ਉਹਨੂੰ ਵਧੀਆ ਲੱਗ ਰਿਹਾ ਸੀਗਾ। ਐਂਡ then ਉਸ ਤੋਂ ਬਾਅਦ ਅਸੀਂ ਜਾ ਰਹੇ ਸੀਗੇ ਘਰੇ। ਅਸੀਂ ਐਨਕਾਂ ਊਣਕਾਂ ਲਾ ਕੇ ਚੱਲ ਵੀ ਉਹਨਾਂ ਦੀ ਸਕੂਟੀਆਂ 'ਤੇ ਬੈਠ ਗਏ। ਐਂਡ then ਨਾ ਫਿਰ ਅਸੀਂ ਜਾ ਰਹੇ ਸੀ ਘਰੇ। ਅਤੇ ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗ ਰਹੀ ਆ ਤਾਂ ਲਾਈਕ, ਸਬਸਕ੍ਰਾਈਬ ਐਂਡ ਸ਼ੇਅਰ ਕਰਨਾ ਨਾ ਭੁੱਲਿਓ ਮੇਰੇ ਚੈਨਲ ਨੂੰ। ਅਤੇ ਤੁਸੀਂ ਵੀ ਮੇਰੀ ਇੱਕ ਯੂਟਿਊਬ ਛੋਟੀ ਜਿਹੀ ਯੂਟਿਊਬ ਫੈਮਿਲੀ ਦਾ ਇੱਕ ਪਾਰਟ ਬਣੋ ਫਟਾ ਫਟਾਫਟ। ਐਂਡ ਇੱਥੇ ਨਾ ਕਿ ਮੰਮਾ ਦੇਖ ਰਹੇ ਸੀਗੇ ਨਾ ਕਿ ਇਹ ਵੀ ਸਾਗ ਕੱਟਣ ਵਾਲੀ ਮਸ਼ੀਨ ਟਾਈਪ ਹੁੰਦਾ ਕੁਛ ਉਹ ਆ। ਐਂਡ ਦੇਖੋ ਇੱਥੇ ਨਾ ਝੂਲੇ ਲੱਗੇ ਹੋਏ ਆ, ਇਕੱਲੇ ਬੱਚਿਆਂ ਵਾਲੇ ਨੇ, ਲਾਈਕ ਚੰਡੋਲ ਵਗੈਰਾ ਹੈਗੇ ਆ, ਛੋਟੇ ਸਾਈਜ਼ ਵਾਲੇ ਨੇ, ਜ਼ਿਆਦਾ ਵੱਡੇ ਨਹੀਂ ਹੈ, ਕਿਉਂਕਿ ਇੱਥੇ ਜ਼ਿਆਦਾ ਆਉਂਦੇ ਨਹੀਂ ਹੈਗੇ ਲੋਕ ਹੈ ਨਾ, ਛੋਟੇ ਮੇਲੇ 'ਚ ਬਹੁਤ ਘੱਟ ਆਉਂਦੇ, ਲਾਈਕ ਲੋਕਲ ਲੋਕਲ ਲੋਕ ਆਉਂਦੇ ਨੇ, ਕਿਉਂਕਿ ਜ਼ਿਆਦਾ ਇੰਨਾ ਨਹੀਂ ਪਤਾ ਇੱਧਰ ਹੈ ਨਾ ਕਿ ਲਾਈਕ ਜਿਹੜਾ ਵੱਡਾ ਮੇਲਾ ਹੁੰਦਾ ਨਾ ਉਹਦੇ 'ਚ ਸਾਰੇ ਆਉਂਦੇ ਨੇ, ਦੂਰੋਂ ਦੂਰੋਂ ਲੋਕ ਆਉਂਦੇ ਨੇ, ਵੀ ਲੇਕਿਨ ਛੋਟੇ ਮੇਲੇ ਦਾ ਜੇ ਕਿਸੇ ਨੂੰ ਪਤਾ ਨਹੀਂ ਹੈਗਾ ਤਾਂ ਜ਼ਿਆਦਾ ਇੱਥੇ ਭੀੜ ਨਹੀਂ ਹੁੰਦੀ।
ਤੇ ਇੱਥੇ ਰਾਸਤੇ ਦੇ ਵਿੱਚ ਇੱਕ ਨਾ ਫਲਾਵਰ ਦੀ ਸ਼ੋਪ ਮਿਲ ਗਈ ਸੀਗੀ, ਤਾਂ ਨਾ ਕਿ ਅਸੀਂ ਉੱਥੇ ਖੜ੍ਹ ਕੇ ਫਿਰ ਅਸੀਂ ਉਹ ਲਿੱਤੇ ਫਲਾਵਰਸ। ਐਂਡ then ਅਸੀਂ ਨਾ ਕਿ ਰੁਕ ਗਏ ਕੱਪ ਵਾਲੀ ਸ਼ੋਪ 'ਤੇ। ਅਸੀਂ ਹਰ ਵਾਰੀ ਇੱਥੇ ਨਾ ਕਿ ਰੁਕਦੇ ਹੁੰਦੇ ਹਾਂ, ਕੁਛ ਨਾ ਕੁਛ ਲੈਂਦੇ ਹੁੰਦੇ ਹਾਂ। ਅਤੇ ਉਸ ਬਾਅਦ ਉਹ ਉੱਥੋਂ ਲੈਣ ਤੋਂ ਬਾਅਦ ਅਸੀਂ ਨਾ ਕਿ ਜਸਲੀਨ ਨੂੰ ਘਰੇ ਛੱਡ ਗਏ ਕਿ ਚੱਲ ਤੂੰ ਐਵੇਂ ਕਰਨ ਤੂੰ ਘਰੇ ਜਾ, ਹੈ ਨਾ। ਅਤੇ ਇੱਥੇ ਹੁਣ ਅਸੀਂ ਆ ਗਿਆ ਬਸ ਨਾ ਕਿ ਮੇਲੇ ਤੋਂ, ਅਤੇ ਅੱਜ ਮੈਂ ਸੁਬਾਹ ਦੇ ਦਸ ਵਜੇ ਨਾ ਕਿ ਘਰ ਤੋਂ ਬਾਹਰ ਨਿਕਲੀ ਹੋਈ ਹਾਂ ਅਤੇ ਮੈਂ ਸਾਢੇ ਪੰਜ ਵਜੇ ਘਰੇ ਵੜੀ ਹਾਂ, ਕਿਉਂਕਿ ਨਾ ਦਸ ਵਜੇ ਟਿਊਸ਼ਨ ਸੀਗੀ। ਉਸ ਬਾਅਦ ਚਾਰ ਘੰਟੇ ਸਾਡਾ ਮਤਲਬ ਕਿ ਟਿਊਸ਼ਨ ਪੜ੍ਹੀ ਆ ਅਸੀਂ, ਦੋ ਘੰਟੇ ਟੈਸਟ ਸੀਗਾ ਅਤੇ ਦੋ ਘੰਟੇ ਅਸੀਂ ਉਵੇਂ ਪੜ੍ਹੇ ਆ। ਅਤੇ ਹੁਣ ਬਸ ਅਸੀਂ ਫਿਰ ਆਏ ਹਾਂ ਮੇਲੇ ਤੋਂ, ਅਤੇ ਹੁਣ ਮੈਂ ਆ ਕੇ ਬਸ ਜਸਟ ਚਾਹ ਪੀ ਰਹੀ ਹਾਂ ਅਤੇ ਮੈਗੀ ਵੀ ਖਾਧੀ ਸੀ ਅਸੀਂ, ਅਤੇ ਹੁਣ ਨਮਕੀਨ ਵਗੈਰਾ ਨਾ ਖਾ ਰਹੀ ਹਾਂ। ਅਤੇ ਮੈਗੀ ਬਣਾਉਂਦੀ ਮੈਂ ਨਾ ਕਿ ਵੀਡੀਓ ਸ਼ੂਟ ਕਰਨਾ ਭੁੱਲ ਗਈ, ਹੁਣ ਮੰਮਾ ਤੋਂ ਗਾਲਾਂ ਖਾ ਰਹੀ ਹਾਂ ਕਿ ਤੂੰ ਨਾ ਕਿ ਬਣਾਉਂਦੀ ਨਹੀਂ ਹੈਗੀ ਨਾ ਕਿ ਤੂੰ ਹੀ ਬਸ ਕਰੀ ਜਾਂਦੀ ਆ। ਤੇ ਆਹ ਦੇਖੋ ਨਾਲ ਬੈਠਿਆ, ਦੇਖੋ ਦੇਖੋ।
ਹੁਣ ਮੇਲੇ 'ਚ ਨਾ ਉਹ ਆਪ- ਆਪਣੀ ਚੀਜ਼ਾਂ ਦਿਖਾਣਾ ਵੀ ਮੈਂ ਕੀ ਲੈ ਕੇ ਆਈ, ਮੇਰੀ ਚੀਜ਼ ਨਹੀਂ ਦਿਖਾਣੀ।
ਲੈ।
ਹਾਂ।
ਹੋਰ ਕੀ, ਤੇ ਇਹਦੇ ਬਾਰੇ ਦਿਖਾਉਂਗੀ ਮੈਂ ਉੱਥੋਂ ਕੀ ਕੀ ਲੈ ਕੇ ਆਈ। ਹਾਂ, ਹੁਣ ਮੈਂ ਤੁਹਾਨੂੰ ਦਿਖਾਇਆ ਕਿ ਮੈਂ ਕੀ ਕੁਛ ਲੈ ਕੇ ਆਈ ਮੇਲੇ ਦੇ ਵਿੱਚੋਂ, ਤੇ ਆ ਵੀ ਦਿਖਾਉਂਗੀ ਕਿ ਮੰਮਾ ਕੀ ਕੁਛ ਲੈ ਕੇ ਆਏ। ਤਾਂ ਸਭ ਤੋਂ ਪਹਿਲਾਂ ਕਿੱਧਰੋਂ ਸ਼ੁਰੂ ਕਰੀਏ? ਪਹਿਲਾਂ ਮੰਮਾ ਤੇ ਕਰ ਲੈਂਦੇ ਹਾਂ। ਤਾਂ ਸਭ ਤੋਂ ਪਹਿਲਾਂ ਨਾ ਮੰਮਾ ਲੈ ਕੇ ਆਏ ਸੀਗੇ ਆਹ ਜਾਰ, ਬੜੇ ਸੋਹਣੇ ਜਿਹੇ ਸੀਗੇ ਨਾ, ਦੇਖੋ ਕਿੰਨੇ ਸੋਹਣੇ ਆ। ਅਤੇ ਇਹਨਾਂ 'ਚ ਕੀ ਆ, ਆਪਾਂ ਅਚਾਰ ਵਗੈਰਾ ਰੱਖ ਸਕਦੇ ਹਾਂ ਅਤੇ ਬੜੇ ਸੋਹਣੇ ਲੱਗਦੇ ਆ। ਲੇਕਿਨ ਇਹਨਾਂ ਸਾਡੇ ਘਰ 'ਚ ਇਕੱਲਾ ਐਜ਼ ਅ ਸ਼ੋਅ ਪੀਸ ਯੂਜ਼ ਹੁੰਦਾ ਵਾ। ਤਾਂ ਇਹ ਜਿਹੇ ਲੈ ਕੇ ਆਏ ਸੀਗੇ ਮੰਮਾ ਦੋ, I think so hundred ਦੇ ਵਿੱਚ ਟੂ ਮਿਲੇ ਨੇ ਸ਼ਾਇਦ, ਇੰਨੇ ਕੁ ਦਾ ਹੀ ਸੀਗਾ। ਵੈਸੇ ਮੈਨੂੰ ਕਿਹਾ ਸੀਗਾ ਕਿ ਰਹਿਣ ਦੇ ਮੇਰਾ ਸਮਾਨ ਦਿਖਾਉਣ ਨੂੰ, ਲੇਕਿਨ ਮੈਂ ਕਿਹਾ ਚਲੋ ਦਿਖਾ ਦਿੰਦੇ ਹਾਂ ਕਿ ਕਿਸ ਤਰੀਕੇ ਨਾਲ ਸਾਡੇ ਉੱਥੇ ਸਮਾਨ ਮਿਲਦਾ ਵਾ। ਬੜਾ ਰੀਜ਼ਨੇਬਲ ਪ੍ਰਾਈਸ 'ਤੇ ਬਹੁਤ ਵਧੀਆ ਚੀਜ਼ਾਂ ਮਿਲਦੀਆਂ ਨੇ। Then ਆ ਸੀਗੇ ਕੱਪ, ਕਿਉਂਕਿ ਨਾ ਸਾਡੇ ਚਾਹ ਵਾਲੇ ਕੱਪ ਸਾਰੇ ਨਾ ਕਿ ਟੁੱਟ ਗਏ ਸੀਗੇ। ਅਤੇ ਆਹ ਵਾਲਾ ਕਲਰ ਦੇਖੋ ਕਿੰਨਾ ਸੋਹਣਾ ਲੱਗ ਰਿਹਾ ਨਾ, ਪਿੰਕ ਕਲਰ 'ਚ ਕਿੰਨਾ ਪਿਆਰਾ ਵਾ। ਇਹ ਪੂਰੇ ਜਿਹੇ ਪਲੇਨ ਨੇ, ਬਟ ਮੈਂ ਸੋਚ ਰਹੀ ਹਾਂ ਕਿ ਇਹਨਾਂ ਉੱਤੇ ਨਾ ਕੁਛ ਆਪਾਂ ਪੇਂਟ ਵਗੈਰਾ, ਲਾਈਕ ਕੋਈ ਡਿਜ਼ਾਈਨ ਜਿਹਾ ਬਣਾ ਸਕਦੇ ਹਾਂ। ਦੇਖਦੇ ਹਾਂ, ਉਹ ਵੀ ਤੁਹਾਨੂੰ ਮੈਂ ਜ਼ਰੂਰ ਨਾਲ ਸ਼ੇਅਰ ਕਰੂੰਗੀ। ਤਾਂ ਆਹ ਲੈ ਕੇ ਆਏ ਸੀਗੇ। ਐਂਡ then ਲੈ ਕੇ ਆਏ ਸੀਗੇ ਚੂੜੀਆਂ। ਇਹ ਚੂੜੀਆਂ I think so ਵੀ ਕੜੇ ਕਹਿੰਦੇ, ਚੂੜੀਆਂ। ਇਹ ਬੜੀ ਸੋਹਣੀਆਂ ਸੀਗੀਆਂ ਨਾ, ਲਾਈਕ ਇਹ ਆਪਾਂ ਇੰਡੀਅਨ ਵੀਅਰ ਦੇ ਨਾਲ ਆਪਾਂ ਕਰ ਸਕਦੇ ਹਾਂ। ਮੈਂ ਵੀ ਉੱਥੇ ਦੇਖਣ ਦੀ ਕੋਸ਼ਿਸ਼ ਕੀਤੀ, ਲੇਕਿਨ ਮੇਰੇ ਹੱਥ ਚੂੜੀਆਂ ਮਿਲੀਆਂ ਨਹੀਂ, ਕੜੇ ਮਿਲੇ ਨਹੀਂ, ਕਿਉਂਕਿ ਮੇਰਾ ਸਾਈਜ਼ ਬਹੁਤ ਜ਼ਿਆਦਾ ਇਹਦਾ ਰਿਸਟ ਦਾ ਛੋਟਾ ਵਾ ਅਤੇ ਮੇਰਾ ਬੱਚਿਆਂ ਦਾ ਸਾਈਜ਼ ਆਉਂਦਾ ਵਾ। ਇਸ ਲਈ ਦੇਖੋ ਜਿਵੇਂ ਮੰਮਾ ਲਈ ਪਾਉਂਦੇ ਨੇ, ਦੇਖੋ ਆਹ ਵੀ ਨਿਕਲ ਜਾਂਦੀ ਹੈ, ਬਹੁਤ ਜ਼ਿਆਦਾ ਲਾਈਕ ਹੈਗੀ ਆ ਮੇਰੀ ਬਾਹਾਂ। ਉਸ ਤੋਂ ਬਾਅਦ ਅਸੀਂ ਲੈ ਕੇ ਆਏ ਸੀ ਮੰਮਾ ਕੁਛ ਪੀਜ਼ਾ ਕਟਰ ਅਤੇ ਆਹ ਨਾਈਫ ਵਗੈਰਾ ਆਹੀ ਲੈ ਕੇ ਆਏ ਸੀਗੇ। ਐਂਡ ਆਫਟਰ that ਆਹੀ ਲੈ ਕੇ ਆਏ ਸੀਗੇ ਟਰੇ।
ਜੋ ਸੀਗੀ ਵਨ ਟਵੰਟੀ ਦੀ, ਅਤੇ ਬਹੁਤ ਜ਼ਿਆਦਾ ਲਾਈਕ ਦੇਖਣ 'ਚ ਨਾ ਕਿ ਹਲਕੀ ਲੱਗ ਰਹੀ ਆ, ਬਟ ਉਵੇਂ ਬਹੁਤ ਭਾਰੀ ਆ, ਬੜੀ ਵਧੀਆ ਜੀ ਆ ਅਤੇ ਪਲਾਸਟਿਕ ਨਹੀਂ ਹੈਗਾ, ਦੂਸਰਾ ਕੋਈ ਹੋਰ ਮਟੀਰੀਅਲ ਮੈਂ ਦੱਸ ਰਹੇ ਸੀਗੇ। ਤਾਂ ਇਹ ਸਾਰਾ ਸਮਾਨ ਜੋ ਸੀਗਾ ਜੋ ਮੰਮਾ ਲੈ ਕੇ ਆਏ। ਤਾਂ ਹੁਣ ਮੈਂ ਦਿਖਾਉਂਦੀ ਕਿ ਮੈਂ ਕੀ ਕੁਛ ਲੈ ਕੇ ਆਈ। ਤਾਂ ਸਭ ਤੋਂ ਸਭ ਤੋਂ ਪਹਿਲਾਂ ਮੈਂ ਲੈ ਕੇ ਆਈ ਹਾਂ, ਦੇਖੋ, ਕਲੱਚ ਬਟਰਫਲਾਈ ਵਾਲੇ, ਜਸਟ ਟਵੰਟੀ ਰੁਪੀਸ ਦੇ ਵਿੱਚ, ਟਵੰਟੀ I think thirty. ਹਾਂ, ਦੇਖੋ, ਬੜੇ ਕਿਊਟ ਜਿਹੇ ਨੇ ਨਾ ਬਟਰਫਲਾਈਜ਼, ਦੋ ਨੇ, ਇੱਕ ਬਲੂ ਤੇ ਇੱਕ ਪਿੰਕ ਕਲਰ ਦੀਆਂ, ਬੜੀ ਕਿਊਟ ਜਿਹੀਆਂ ਲੱਗੀਆਂ। Then ਉਸ ਤੋਂ ਬਾਅਦ ਲਿੱਤੀ ਇੱਕ ਬੋ ਵਾਲੀ ਕਲਿੱਪ ਜੀ, ਵਾਈਟ ਕਲਰ ਦੇ ਵਿੱਚ ਲਿੱਤਾ ਕਿਉਂਕਿ ਨਾ ਮੇਰੇ ਕੋਲ ਇੱਕ ਵਾਈਟ ਕਲਰ ਦੀ ਡਰੈਸ ਹੈ ਜੋ ਮੈਂ ਆਪਣੇ ਬਰਥਡੇ 'ਤੇ ਪਿਛਲੇ ਸਾਲ ਵਿੱਚ ਦਿੱਤੀ ਸੀ ਲਿੱਤੀ ਸੀਗੀ, ਬਟ ਉਹਦੇ ਨਾਲ ਮੈਂ ਚਾਹਿਆ ਸੀ ਮੇਰੇ ਕੋਲ ਕੋਈ ਬੋ ਹੋਵੇ, ਲੇਕਿਨ ਉਦੋਂ ਮੇਰੇ ਕੋਲ ਨਹੀਂ ਸੀਗੀ, ਤਾਂ ਹੁਣ ਮੈਂ ਲਿੱਤੀ ਆ। ਤਾਂ ਕਿਤੇ ਘੁੰਮਣ ਜਾਵਾਂਗੀ, ਲਾਈਕ ਮੈਂ ਉਹ ਵਾਲੀ ਡਰੈਸ ਹੈ ਨਾ ਕਿ ਪਾਉਂਗੀ ਤਾਂ ਉਹਦੇ ਨਾਲ ਇਹ ਵੀ ਲਾਵਾਂਗੇ ਆਪਾਂ। Then ਉਸ ਤੋਂ ਬਾਅਦ ਮੈਂ ਲੈ ਕੇ ਆਈ ਇੱਕ ਵੁਡਨ ਕੌਮ, ਜੋ ਕਿ ਆ ਨੀਮ ਦਾ ਵਾ। ਮੈਂ YouTube 'ਤੇ ਇਹਨਾਂ ਦਾ ਜਗ੍ਹਾ 'ਤੇ ਨਾ ਦੇਖਿਆ ਵਾ ਕਿ ਜੋ ਵੁਡਨ ਕੌਮ ਹੁੰਦੇ ਨੇ ਬੜੇ ਵਧੀਆ ਹੁੰਦੇ ਨੇ, ਵਾਲ ਬਹੁਤ ਹੈਲਦੀ ਰਹਿੰਦੇ ਨੇ, ਤਾਂ ਮੈਂ ਸੋਚਿਆ ਆਪਾਂ ਵੀ ਟਰਾਈ ਕਰ ਲੈਂਦੇ ਹਾਂ। ਵੈਸੇ ਮੈਂ ਔਨਲਾਈਨ ਮੰਗਾਉਣਾ ਸੀਗਾ, ਬਟ ਇਹ ਮੈਨੂੰ ਇੱਥੇ ਮਿਲ ਗਿਆ ਜਸਟ ਫਿਫਟੀ ਰੁਪੀਸ ਦੇ ਵਿੱਚ, ਤੇ ਮੈਂ ਕਿਹਾ ਚਲੋ ਆਹ ਲੈ ਲੈਂਦੇ ਹਾਂ, ਬੜਾ ਵਧੀਆ ਵਾ ਨਾ ਅਤੇ ਲਾਈਕ ਸੋਫਟ ਜਿਹਾ, ਹੁਣ ਮੇਰੇ ਵਾਲ ਕੀ ਪਤਾ ਬਹੁਤ ਲੰਬੇ ਹੋ ਜਾਣ। Then ਉਸ ਤੋਂ ਬਾਅਦ ਹੈਗਾ ਦਿਸ ਪਰਸ। ਇਹ ਕੀ ਹੈ? ਪਰਸ ਹੈ ਐਂਡ ਬੜਾ ਹੀ ਕਿਊਟ ਜਿਹਾ ਤੇ ਸ਼ੇਪ ਇਹਦੀ ਪੂਰੀ ਨਾ ਬਣੀ ਹੋਈ, ਬੜਾ ਸੋਹਣਾ ਜਿਹਾ ਸੱਚੀ ਮੈਨੂੰ ਲੱਗਿਆ, ਤੇ ਨਾਲ ਇੱਕ ਪੌਮ ਪੌਮ ਜਿਹਾ ਵਾਲਾ ਕੀਚੇਨ। ਐਂਡ then ਦੇਖੋ, ਐਂਡ ਮੈਂ ਮੇਰੇ ਕੋਲ ਪਹਿਲਾਂ ਜੋ ਪਰਸ ਹੈ, ਜੋ ਮੈਂ ਹੁਣ ਵੀ ਰੱਖਦੀ ਹਾਂ, ਉਹ ਬਾਰਬੀ ਵਾਲਾ ਵਾ, ਬੜਾ ਸੋਹਣਾ ਜਿਹਾ, ਮੈਂ ਛੋਟੇ ਹੁੰਦੇ ਲਿੱਤਾ ਸੀ, ਮੈਨੂੰ ਵੀ ਯਾਦ ਆ। ਅਤੇ ਹੁਣ ਆਪਾਂ ਕਰਾਂਗੇ ਸ਼ਿਫਟ, ਇਹਦੇ 'ਚ ਪਰਸ ਪਾਵਾਂਗੇ ਕਿਉਂਕਿ ਇਹ ਬਹੁਤ ਜ਼ਿਆਦਾ ਸੋਹਣਾ ਵਾ ਤੇ ਇੱਥੇ ਲਿਖਿਆ ਹੋਇਆ ਵਾ ਹੈਪੀ। ਐਂਡ ਇਹ ਲਿੱਤਾ, ਹਾਂ ਇਹ ਲਿੱਤਾ, ਠੀਕ ਹੈ। And then ਇੱਕ minute, and then last ਆਹ ਕੁਝ ਇੱਕ ਕਲਿੱਪਸ ਨੇ, ਇੱਕ ਉਹ ਵਾਲੀ ਕਲਿੱਪ ਰਹਿ ਗਈ। ਹਾਂ, ਇੱਕ ਹੋਰ ਚੀਜ਼, ਇੱਕ ਹੋਰ ਕਲਿੱਪ ਸੀਗੀ ਜੋ ਮੈਂ ਲਿੱਤੀ ਸੀਗੀ ਆਪਣੇ ਦੀਵਾਲੀ ਆਊਟਫਿਟ ਦੇ ਨਾਲ ਮੈਚ ਕਰਨ ਲਈ, ਜੋ ਉਸ ਦਿਨ ਮੈਂ ਹੇਅਰ ਸਟਾਈਲ ਬਣਾਉਣਾ ਨਾ ਕੋਈ ਉਹਦੇ ਲਿੱਤੀ ਸੀਗੀ, ਬਟ ਉਹ ਰਹਿ ਗਈ ਮੇਰੇ ਉੱਧਰ ਬੂਆ ਦੇ ਲਿਫਾਫੇ ਦੇ ਵਿੱਚ, I think so ਰਹਿ ਗਈ ਆ, ਅਤੇ ਉਹ ਮੈਂ ਤੁਹਾਨੂੰ ਬਾਅਦ 'ਚ ਦਿਖਾ ਦੂੰਗੀ। ਐਂਡ this this clip ਬੜੀ ਸੋਹਣੀ ਜਿਹੀ ਹੈ, ਦੇਖੋ ਮਰਮੇਡ ਵਾਲਾ ਪਿੱਛੇ ਉਹ ਆ। ਐਂਡ ਇਹ ਲਿੱਤੀ ਸੀਗੀ। ਅਤੇ ਇਹ ਚੀਜ਼ਾਂ ਨੇ ਜੋ ਮੈਂ, ਇੱਕ ਮਿੰਟ, ਹਾਂ, ਇਹ ਚੀਜ਼ਾਂ ਨੇ ਜੋ ਮੈਂ ਲਿੱਤੀਆਂ ਉੱਥੋਂ ਦੀ ਅਤੇ ਮੰਮਾ ਨੇ ਸ਼ੋਪਿੰਗ ਕੀਤੀ ਜੋ। ਅਗਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਹੋਵੇ ਤਾਂ ਲਾਈਕ, ਸਬਸਕ੍ਰਾਈਬ ਐਂਡ ਸ਼ੇਅਰ ਕਰਨਾ ਨਾ ਭੁੱਲਿਓ ਮੇਰੇ ਚੈਨਲ ਨੂੰ, ਤੇ ਆਪਣੇ ਐਵੇਂ ਆਪਣਾ ਪਿਆਰ ਬਣਾਉਂਦੇ ਰੱਖਿਓ। And bye bye.